ਆਪ ਜੀ ਦੇ ਦਰੋਂ ਘਰੋਂ ਸਾਜੇ ਨਿਵਾਜੇ ਭਾਈ ਸਾਹਿਬ ਭਾਈ ਹਰਦੇਵ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਪਾਤਸ਼ਾਹ ਜੀ ਆਪਣੇ ਪੰਜ ਭੂਤਕ ਸਰੀਰ ਨੂੰ ਭੋਗਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਹਨ। ਸੱਚੇ ਪਾਤਸ਼ਾਹ ਜੀਓ, ਇਸ ਵਕਤ ਪਰਿਵਾਰ ਨੂੰ ਸੰਬੰਧੀਆਂ ਨੇ ਇਸ਼ਨਾਨ ਕਰਕੇ ਤਿਆਰੀ ਬਰ ਤਿਆਰੀ ਕੀਤੇ ਹਨ। ਆਪ ਜੀ ਕਿਰਪਾ ਕਰੋ, ਸ਼ਮਸ਼ਾਨ ਘਾਟ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ੋ। ਆਪ ਜੀ ਕਿਰਪਾ ਕਰਿਓ, ਵਿਛੜੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਰਿਵਾਰ ਨੂੰ ਸੰਬੰਧੀਆਂ ਨੂੰ ਭਾਣਾ ਸਹਿਣ ਦਾ ਬਲ ਬਖਸ਼ਣਾ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਦੀ ਬਾਣੀ ਯਾਦ ਹੋਊਗੀ, ਨਾਲ ਨਾਲ ਬਾਣੀ ਗਾਇਓ।
ਫੁੱਲ ਚੱਕ ਲਓ ਮਾੜਾ ਜਿਹਾ। ਆਹ ਹੈਗੀ ਜੀ। ਚੱਕ ਲੈ ਸਾਰਾ ਕੁਛ।
ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਜਾਏ ਸੁੱਤੇ ਜੀਰਾਣ, ਜਾਏ ਸੁੱਤੇ ਜੀਰਾਣ। ਜਾਏ ਸੁੱਤੇ ਜੀਰਾਣ, ਜਾਏ ਸੁੱਤੇ ਜੀਰਾਣ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਤਨ ਜੋਬਨ ਅਰ ਫੁੱਲੜਾ, ਤਨ ਜੋਬਨ ਅਰ ਫੁੱਲੜਾ। ਨਾਠੀਅੜੇ ਦਿਨ ਚਾਰ, ਨਾਠੀਅੜੇ ਦਿਨ ਚਾਰ। ਰਾਣ, ਜਾਏ ਸੁੱਤੇ ਜੀਰਾਣ। ਜਾਏ ਸੁੱਤੇ ਜੀਰਾਣ, ਜਾਏ ਸੁੱਤੇ ਜੀਰਾਣ।
ਸੋ ਦੇਖੈ ਪਤਿਆਏ, ਸੋ ਦੇਖੈ ਪਤਿਆਏ, ਸੋ ਦੇਖੈ ਪਤਿਆਏ। ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ। ਵਣਜ ਕਰੋ ਵਣਜਾਰਿਓ, ਵਣਜ ਕਰੋ ਵਣਜਾਰਿਓ, ਵਣਜ ਕਰੋ ਵਣਜਾਰਿਓ। ਵਖਰ ਲੇਹੁ ਸੰਭਾਲ, ਵਖਰ ਲੇਹੁ ਸੰਭਾਲ। ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ ਰਾਮ ਕਹੋ ਚਿਤ ਲਾਏ। ਖੋਟੇ ਪੋਤੇ ਨਾ ਪਵੈ, ਖੋਟੇ ਪੋਤੇ ਨਾ ਪਵੈ।
ਪੋਤੇ ਨਾ ਪਵੈ, ਖੋਟੇ ਪੋਤੇ ਨਾ ਪਵੈ।
ਤਿਨ ਹਰ ਗੁਰ ਦਰਸ਼ਨ ਹੋਏ, ਤਿਨ ਹਰ ਗੁਰ ਦਰਸ਼ਨ ਹੋਏ, ਤਿਨ ਹਰ ਗੁਰ ਦਰਸ਼ਨ ਹੋਏ। ਖੋਟੇ ਜਾਤ ਨ ਪਤ ਹੈ, ਖੋਟੇ ਜਾਤ ਨ ਪਤ ਹੈ।
ਖੋਟੇ ਜਾਤ ਨ ਪਤ ਹੈ, ਖੋਟੇ ਜਾਤ ਨ ਪਤ ਹੈ।
ਖੋਟ ਨ ਜੀਜਸ ਕੋਏ, ਖੋਟ ਨ ਸੀਜਸ ਕੋਏ, ਖੋਟ ਨ। ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ।
ਇਹ ਲੱਕੜਾਂ।
ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਇ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ, ਚਾਬਰ ਸਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਹਰਦੇਵ ਸਿੰਘ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਕੁੰਜੀ ਨੂੰ ਭੋਗਦੇ ਹੋਏ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨੀ ਭੇਟ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਕਰੋ ਕਿਰਪਾ, ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਕਰਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ ਜੀ। ਅਗਨੀ ਚੰਡਾ ਭੇਟ ਕਰਨ ਦੀ ਆਗਿਆ ਬਖਸ਼ਿਸ਼ ਕਰੋ, ਕਰੋ ਕਿਰਪਾ, ਸੇਈ ਪਿਆਰੇ ਮੇਲ ਕਰਾਉਣੇ। ਜਿਨ੍ਹਾਂ ਮਿਲ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤਿੰਨ ਚਾਰ ਸੀਖਾਂ ਕੱਢ ਲਈ ਇਕੱਠੀਆਂ, ਕਈ ਸੀਖਾਂ ਕੱਢ ਲਈ ਇਕੱਠੀਆਂ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਥੋੜ੍ਹਾ ਛੱਡ ਦੇ ਬਾਈ। ਤੁਰਿਆ ਮਾੜਾ ਜਿਹਾ, ਤੁਰਿਆ ਫੇਰ ਲਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਨਕ ਦਾਸ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਪੂਰੇ। ਅੰਤਰਯਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸੈ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।